ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਲਿਫਾਫਿਆਂ ਤੋਂ ਇੱਕ ਵਧੀਆ ਚੀਜ਼ ਬਣਾ ਕੇ ਦਿਖਾਉਂਦੇ ਹਾਂ ਜੀ, ਜਿਹੜੀ ਕਿ ਆਪਾਂ ਬਾਜ਼ਾਰ 'ਚੋਂ ਮੁੱਲ ਲੈ ਕੇ ਆਉਂਦੇ ਹਾਂ, ਪੈਸੇ ਲਾਉਂਦੇ ਹਾਂ। ਹੁਣ ਆਪਾਂ ਦੇਖੋ ਘਰ ਵਿੱਚ ਤੁਹਾਨੂੰ ਬਣਾਉਣੀ ਸਿਖਾਉਂਦੇ ਹਾਂ ਤਾਂ ਜੋ ਤੁਸੀਂ ਕਿਵੇਂ ਮਰਜ਼ੀ ਬਣਾ ਸਕੋ ਤੇ ਕਿੰਨੇ ਮਰਜ਼ੀ ਪੀਸ ਬਣਾ ਸਕੋ। ਦੇਖੋ ਇਹਦੇ ਤੁਸੀਂ ਅੱਡੋ ਅੱਡ ਦੇ ਬਣਾ ਲਓਗੇ, ਕਿਵੇਂ ਮਰਜ਼ੀ ਬਣਾਇਓ। ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹ ਕਿਵੇਂ ਬਣੂ। ਤੇ ਆਪਾਂ ਲੈਤੇ ਆ ਜੀ ਲਿਫਾਫੇ। ਲਿਫਾਫੇ ਆਪਣੇ ਤਕਰੀਬਨ ਆਪਣੇ ਕੋਲੇ ਕਾਫੀ ਸਾਰੇ ਪਈ ਹੁੰਦੇ ਨੇ ਘਰਾਂ ਵਿੱਚ, ਆਪਾਂ ਸੌਦਾ ਰਾਸ਼ਨ ਲੈ ਕੇ ਆਉਂਦੇ ਹਾਂ। ਦੇਖੋ ਤੁਸੀਂ ਲਿਫਾਫੇ ਆਪਾਂ ਅਕਸਰ ਹੀ ਆਪਣੇ ਘਰਾਂ 'ਚ ਬਹੁਤ ਇਕੱਠੇ ਹੋ ਜਾਂਦੇ ਨੇ, ਸਗੋਂ ਆਪਾਂ ਬਾਹਰ ਸੁੱਟ ਦਿੰਦੇ ਹਾਂ ਜੀ, ਇਹਨਾਂ ਦਾ ਕੁਛ ਨਹੀਂ ਕਰਦੇ ਹੈਗੇ। ਤੇ ਇਹ ਐਵੇਂ ਵਿਚਾਰੇ ਕੁੱਤੇ ਬਿੱਲੇ ਪਸ਼ੂਆਂ ਦੇ ਮੂੰਹਾਂ 'ਚ ਹੀ ਜਾਂਦੇ ਨੇਗੇ ਤੇ ਸਗੋਂ ਆਪਾਂ ਨੂੰ ਪਾਪ ਹੀ ਲੱਗਦਾ ਹੈ ਨਾ। ਅੱਜ ਜੇ ਆਪਾਂ ਇਹਨਾਂ ਦੀ ਕੋਈ ਚੀਜ਼ ਵਰਤਾਂਗੇ ਤਾਂ ਵਧੀਆ ਬਣਾ ਕੇ, ਤਾਂ ਸਗੋਂ ਆਪਣੇ ਘਰ ਵਿੱਚ ਇਹ ਚੀਜ਼ ਵਰਤਣ ਵਾਲੀ ਬਣੂਗੀ। ਦੇਖੋ ਆਪਾਂ ਲਿਫਾਫਿਆਂ ਨੂੰ ਇਸ ਤਰ੍ਹਾਂ ਗੰਢਾਂ ਮਾਰ ਕੇ ਇਹਨਾਂ ਨੂੰ ਅਟੈਚ ਕੀਤਾ ਜਿਵੇਂ ਆਪਾਂ ਦਿਖਾਇਆ ਤੁਹਾਨੂੰ। ਤੇ ਹੁਣ ਆਪਾਂ ਦੋ ਲਿਫਾਫਿਆਂ ਨੂੰ ਪਹਿਲਾਂ ਇਕੱਠੇ ਕਰਕੇ ਫੋਲਡ ਕਰ ਲੈਣਾ। ਇੱਕ ਲੈਤਾ ਜੀ ਆਪਾਂ ਬਕਸੂਆ ਤੇ ਇਹਨੂੰ ਵਿੱਚ ਦੀ ਟਪਾ ਕੇ, ਆਹ ਦੇਖੋ ਤੁਸੀਂ, ਜਿਹੜੀ ਇੱਕ ਤਾਂ ਲਿਫਾਫਾ ਆਪਾਂ ਫੜ ਕੇ ਰੱਖਣਾ ਤੇ ਇੱਕ ਨੂੰ ਇਹਦੇ ਵਿੱਚ ਦੀ ਪਰੋਣਾ। ਜਿਹੜਾ ਆਪਾਂ ਥੋੜ੍ਹਾ ਜਿਹਾ ਦੋ ਲਿਫਾਫਿਆਂ ਦਾ ਗੋਲ ਕੀਤਾ ਸੀ ਨਾ, ਰੋਲ ਜਿਹਾ ਬਣਾਇਆ ਸੀ ਨਿੱਕਾ ਜਿਹਾ, ਆਪਾਂ ਉਹਦੇ ਵਿੱਚ ਵਿੱਚ ਦੀ ਟਪਾ ਲੈਣਾ। ਆਹ ਦੇਖੋ, ਸੂਈ ਨੂੰ ਵਿੱਚ ਦੀ ਕਰਕੇ ਇਸ ਤਰ੍ਹਾਂ ਵਿਚਾਲੋਂ ਦੀ ਆਪਾਂ ਇਹ ਲੈਣਾ ਹੈਗਾ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਇਹ ਆਪਾਂ ਇਹਨੂੰ ਐਂ ਗੋਲ ਕਰ ਲਾਂਗੇ ਤੇ ਇੱਕ ਲੜੀ ਦੇ ਵਿੱਚ ਦੀ ਐਂ ਫੜ ਕੇ ਇੱਕ ਨਾਲ ਪਰੋਵਾਂਗੇ ਤੇ ਦੂਜਾ ਜਿਹੜੀ ਆਪਾਂ ਮਤਲਬ ਕਿ ਛੱਡਿਆ ਜੀ ਇਹ ਲਿਫਾਫਿਆਂ ਦੀ ਲੜੀ, ਉਹਨੂੰ ਇਸ ਤਰ੍ਹਾਂ ਹੀ ਰੱਖਣਾ ਹੈਗਾ। ਆਹ ਦੇਖੋ, ਇਸ ਤਰ੍ਹਾਂ ਕਰਦੇ ਕਰਦੇ ਨੇ ਆਪਾਂ ਬਣਾ ਲੈਣਾ ਜੀ ਆਪਣਾ ਇਹ ਪੀਸ, ਨੀਚੋਂ ਸਾਰਾ ਤਿਆਰ ਹੋ ਜਾਊਗਾ। ਇਸ ਤਰ੍ਹਾਂ ਕਰਦੇ ਕਰਦੇ ਤੁਸੀਂ ਧਿਆਨ ਨਾਲ ਦੇਖੋ, ਜਦ ਤੁਸੀਂ ਇੱਕ ਵਾਰ ਬਣਾਓਗੇ ਨਾ, ਇਹ ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜੂਗਾ ਕਿਵੇਂ ਬਣਦਾ ਹੈਗਾ। ਗੋਲ ਗੋਲ ਹੁਣ ਆਪਾਂ ਘੁਮਾ ਲੈਣਾ ਤੇ ਦੂਸਰਾ ਗੇੜਾ ਜਿਹੜਾ ਆਪਾਂ ਬਣਾਇਆ ਉਹਦੇ ਉੱਤੋਂ ਦੀ ਆਉਣਾ ਹੈਗਾ, ਉਹਦੇ ਵਿੱਚ ਦੀ ਆਜੂ। ਆਪਾਂ ਇਹਨੂੰ ਬਾਹਲਾ ਟਾਈਟ ਨਹੀਂ ਕਰਨਾ, ਕੱਸਣਾ ਨਹੀਂ, ਨਹੀਂ ਤਾਂ ਫਿਰ ਇਹ ਵਿੱਚ ਦੀ ਜਦੋਂ ਲੰਘਾਉਣੇ ਆ ਨਾ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਲੰਘਾਉਣਾ। ਟਾਈਟ ਜੇ ਕਰਾਂਗੇ, ਥੋੜ੍ਹਾ ਜਿਹਾ ਲੂਜ਼ ਰੱਖਣਾ, ਹਲਕਾ ਜਿਹਾ। ਆਹ ਦੇਖੋ, ਹੁਣ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੂ। ਮੈਂ ਇਸ ਤਰ੍ਹਾਂ ਇੱਕ ਲੜੀ ਇਹਨੂੰ ਫੜ ਕੇ ਫੇਰ ਤੁਹਾਨੂੰ ਦੱਸ ਰਹੀ ਆਂਗੀ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ। ਆਹ ਦੇਖੋ ਜੀ, ਆਪਾਂ ਵਿੱਚ ਦੀ ਟਪਾਉਣਾ ਤੇ ਜਿਹੜੀ ਇਹ ਲੜੀ ਹੈ ਇਹਨੂੰ ਛੱਡ ਕੇ ਇਹਦੇ ਵਿੱਚ ਦੀ ਐਂ ਕੱਢਣਾ ਆਪਾਂ। ਆਹ ਦੇਖੋ ਤੁਸੀਂ, ਇਹ ਸਾਰੇ ਇਸ ਤਰ੍ਹਾਂ ਇਸ ਤਰ੍ਹਾਂ ਬਣਦਾ ਰਹੂ। ਬਾਕੀ ਆਪਣਾ ਮਨ ਹੁੰਦਾ ਜੀ। ਦੇਖੋ ਆਪਾਂ ਇੱਕ ਕਲਰ ਦੇ ਲਿਫਾਫਿਆਂ ਦਾ ਵੀ ਬਣਾ ਸਕਦੇ ਹਾਂ, ਆਪਾਂ ਦੋ ਕਲਰ ਦੇ ਲਿਫਾਫੇ ਬਣਾ ਸਕਦੇ ਹਾਂ, ਆਪਾਂ ਪੂਰਾ ਇਹਨੂੰ ਕਲਰਫੁੱਲ ਵੀ ਬਣਾ ਸਕਦੇ ਹਾਂ, ਕਿਉਂਕਿ ਲਿਫਾਫੇ ਤਾਂ ਦੇਖੋ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਸਬਜ਼ੀਆਂ ਵਾਸਤੇ ਸੌਦੇ ਵਾਲੇ ਹੋਰ ਆਉਂਦੇ ਹੀ ਰਹਿੰਦੇ ਨੇਗੇ। ਇਹ ਆਪਣੀ ਵਿਸ਼ ਹੈ, ਆਪਾਂ ਇਹਨੂੰ ਕਿਵੇਂ ਮਰਜ਼ੀ ਬਣਾਈਏ, ਪਰ ਚੀਜ਼ ਇੰਨੀ ਵਧੀਆ ਬਣਦੀ ਹੈ, ਜਦ ਤੁਸੀਂ ਇੱਕ ਵਾਰ ਬਣਾ ਕੇ ਇਹਨੂੰ ਉਹ ਕਰੋਗੇ ਨਾ, ਟੰਗੋਗੇ, ਤਾਂ ਫਿਰ ਤੁਹਾਨੂੰ ਪਤਾ ਲੱਗੂ ਇਹ ਇੰਨੀ ਸੋਹਣੀ ਇਹ ਟੋਕਰੀ ਬਣਦੀ ਹੈ ਆਪਣੀ।
ਆਹ ਦੇਖੋ ਜੀ, ਜਦੋਂ ਆਪਾਂ ਧਾਗਾ ਬਦਲਣਾ ਹੋਇਆ, ਜਦੋਂ ਵੀ ਇਹ ਧਾਗਾ ਛੋਟਾ ਰਹਿ ਜਾਂਦਾ, ਬਿਲਕੁਲ ਆਪਾਂ ਇਹ ਵਰਤਦੇ ਰਹਿੰਦੇ ਹਾਂ, ਤਾਂ ਇਸੇ ਤਰ੍ਹਾਂ ਆਪਾਂ ਜਿਹੜਾ ਲਿਫਾਫਾ ਜਿਵੇਂ ਮੈਂ ਤੁਹਾਨੂੰ ਕੱਟਣਾ ਦੱਸਿਆ ਸੀਗਾ, ਉਸੇ ਤਰ੍ਹਾਂ ਇਹ ਇੱਕ ਦੂਜੇ ਨਾਲ ਅਟੈਚ ਹੋ ਜਾਂਦਾ। ਜਿਹੜਾ ਬਕਸੂਏ ਦੇ ਵਿੱਚ ਧਾਗਾ ਹੈਗਾ, ਦੇਖੋ ਜਦੋਂ ਇਹ ਛੋਟਾ ਜਿਹਾ ਰਹਿ ਗਿਆ ਨਾ, ਇਹ ਆਪਾਂ ਬਕਸੂਆ ਕੱਢ ਦਾਂਗੇ, ਇਹਦੀ ਲੜੀ ਵਿੱਚ ਦੂਜੀ ਉਸਦੀ ਲਿਫਾਫੇ ਦੀ ਲੜੀ ਵਿੱਚ ਪਰੋਈ ਜਾਊਗੀ ਤੇ ਫਿਰ ਫਿਰ ਬਕਸੂਆ ਟੰਗ ਕੇ ਅੱਗੇ ਦੀ ਅੱਗੇ ਚੱਲਦਾ ਰਹੂਗਾ ਇਹ। ਆਹ ਦੇਖੋ, ਇਸ ਤਰ੍ਹਾਂ ਹੀ ਬਣ ਗਿਆ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਬਣਾਉਂਦੇ ਰਹਿਣਾ ਹੈਗਾ, ਅੱਗੇ ਅੱਗੇ ਹੀ ਵੱਧਦਾ ਰਹੂਗਾ। ਇਸੇ ਤਰ੍ਹਾਂ ਆਪਾਂ ਇਹਨੂੰ ਗੋਲ ਗੋਲ ਘੁਮਾਉਂਦੇ ਰਹਾਂਗੇ। ਲਓ ਜੀ, ਆਪਾਂ ਇਸ ਤਰ੍ਹਾਂ ਹੀ ਘੁਮਾ ਘੁਮਾ ਕੇ ਆਪਾਂ ਇਹਨੂੰ ਵੱਡਾ ਕਰ ਲੈਣਾ। ਪਹਿਲਾਂ ਵੀ ਆਪਾਂ ਤੁਹਾਨੂੰ ਇਸ ਤਰ੍ਹਾਂ ਇੱਕ ਲਿਫਾਫਿਆਂ ਦੀ ਟੋਕਰੀ ਬਣਾਉਣੀ ਸਿਖਾਈ ਸੀ ਜੀ। ਬਹੁਤ ਸਾਰੀਆਂ ਭੈਣਾਂ ਨੇ ਸਾਨੂੰ ਮੈਸੇਜ ਕਰਕੇ ਦੱਸਿਆ, ਕਿਹਾ ਸੀਗਾ ਕਿ ਸਾਨੂੰ ਨੀਚੋਂ ਨਹੀਂ ਸਮਝ ਆਈ, ਤੁਸੀਂ ਕਿਵੇਂ ਸਟਾਰਟ ਕੀਤੀ ਸੀ, ਸਾਨੂੰ ਉੱਥੋਂ ਨਹੀਂ ਪਤਾ ਲੱਗਿਆ, ਜਾਂ ਜਿਵੇਂ ਤੁਸੀਂ ਗੋਲਾਈ ਦਿੱਤੀ ਸੀ ਸਾਨੂੰ ਉੱਥੋਂ ਨਹੀਂ ਪਤਾ ਲੱਗਿਆ। ਅੱਜ ਆਪਾਂ ਵੈਸੇ ਉਵੇਂ ਟੋਕਰੀ ਬਣਾ ਰਹੇ ਹਾਂ, ਪਰ ਇਹ ਥੋੜ੍ਹੀ ਜਿਹੀ ਅਲੱਗ ਚੀਜ਼ ਹੈ। ਬਣੂਗੀ ਉਵੇਂ ਨੀਚੋਂ ਇਹ ਉਵੇਂ ਹੋਊਗੀ, ਪਰ ਇਹ ਥੋੜ੍ਹੀ ਜਿਹੀ ਅਲੱਗ ਚੀਜ਼ ਹੈ। ਤਾਂ ਇਹਦੇ ਵਿੱਚ ਤੁਹਾਨੂੰ ਪੂਰੀ ਸਮਝ ਆਊਗੀ ਜਦ ਤੁਸੀਂ ਦੇਖੋਗੇ। ਦੇਖੋ, ਆਪਾਂ ਇਹਦੇ ਵਿੱਚ ਇੱਕ ਕਲਰ ਬਦਲਿਆ ਸੀ, ਇਹਦੇ ਵਿੱਚ ਹਰੇ ਰੰਗ ਦਾ ਲਿਫਾਫਾ ਆਪਾਂ ਇੱਕ ਲਾ ਲਿਆ ਸੀ। ਦੇਖੋ, ਆਪਾਂ ਉਸ ਤੋਂ ਬਾਅਦ ਚਿੱਟੇ ਰੰਗ ਦੇ ਲਿਫਾਫੇ ਲੈ ਕੇ ਦੋ ਇਹਦੇ ਵਿੱਚ ਫੇਰ ਗੇੜੇ ਦਿੱਤੇ ਸੀਗੇ ਤੇ ਫੇਰ ਆਪਾਂ ਕਲਰ ਚੇਂਜ ਕਰ ਲਿਆ। ਇਹ ਆਪਾਂ ਆਪਣੇ ਹਿਸਾਬ ਨਾਲ ਦੇਖੋ ਕਿਵੇਂ ਮਰਜ਼ੀ ਬਣਾ ਲਈਏ। ਦੇਖੋ ਜੀ, ਹੁਣ ਆਪਾਂ ਜਿਵੇਂ ਇਹ ਥੋੜ੍ਹਾ ਜਿਹਾ ਰਹਿ ਗਿਆ, ਆਪਾਂ ਇਹਨੂੰ ਤੁਹਾਨੂੰ ਦੱਸ ਵੀ ਦਿੰਦੇ ਹਾਂ ਵੀ ਆਪਾਂ ਇਹਨੂੰ ਕਿਵੇਂ ਅੱਗੇ ਵਧਾ ਸਕਦੇ ਹਾਂ ਲਿਫਾਫਾ ਇਹਨੂੰ। ਆਹ ਦੇਖੋ, ਜਿਵੇਂ ਆਪਾਂ ਆਹ ਲਿਫਾਫਾ ਲੈਤਾ, ਐਂ ਕਰਕੇ ਦੂਜੀ ਲੜੀ ਇਹਦੇ ਵਿੱਚ ਦੀ ਟਪਾ ਦਾਂਗੇ। ਆਹ ਦੇਖੋ, ਇੱਥੇ ਆਪਣੇ ਆਪ ਇਸ ਤਰ੍ਹਾਂ ਗੰਢ ਬਣ ਜੂਗੀ। ਲਓ ਜੀ, ਹੁਣ ਆਪਣਾ ਇਹ ਅੱਗੇ ਤਿਆਰ ਹੋ ਗਿਆ। ਇੱਥੇ ਆਪਾਂ ਫੇਰ ਬਕਸੂਆ ਪਾ ਕੇ ਆਪਾਂ ਫੇਰ ਥੋੜ੍ਹੇ ਜਿਹੇ ਵੱਟ ਲੈ ਲੈਣੇ ਆ, ਤਾਂ ਜੋ ਲਿਫਾਫਾ ਥੋੜ੍ਹਾ ਜਿਹਾ ਇਹਦੇ ਨਾਲ ਸਹੀ ਰਹਿੰਦਾ। ਜੇ ਆਪਾਂ ਥੋੜ੍ਹੇ ਜਿਹੇ ਵੱਟ ਦੇ ਦਾਂਗੇ ਨਾ ਲਿਫਾਫੇ ਨੂੰ, ਵਧੀਆ ਬਣਦਾ ਜੀ, ਸਫਾਈ ਵੀ ਪੂਰੀ ਆਉਂਦੀ ਹੈ। ਲਓ ਜੀ, ਆਹ ਦੇਖੋ, ਇਸੇ ਤਰ੍ਹਾਂ ਆਪਾਂ ਇਹਨੂੰ ਕਿਵੇਂ ਮਰਜ਼ੀ ਵਧਾਈ ਜਾਈਏ ਜੀ, ਗੋਲ ਗੋਲ ਕਰੀਏ ਆਪਾਂ ਗੋਲ ਇਹਨੂੰ, ਮਤਲਬ ਕਿ ਡੋਰ ਮੈਟ ਵੀ ਇਸ ਤਰ੍ਹਾਂ ਬਣ ਸਕਦਾ। ਜੇ ਆਪਾਂ ਇਹਨੂੰ ਪੂਰਾ ਗੋਲ ਗੋਲ ਘੁਮਾਉਂਦੇ ਹੋਏ ਬਣਾਈਏ ਨਾ, ਡੋਰ ਮੈਟ ਵੀ ਬਣ ਸਕਦਾ ਹੈ ਇਸ ਤਰ੍ਹਾਂ। ਆਹ ਦੇਖੋ ਜੀ, ਆਹ ਲਓ ਜੀ, ਆਪਾਂ ਹੁਣ ਸਾਰੇ ਇਹਦੇ ਵਿੱਚ ਇਸ ਤਰ੍ਹਾਂ ਕਲਰ ਪਾ ਦਾਂਗੇ ਤਾਂ ਜੋ ਦੇਖਣ ਵਾਲੀ ਚੀਜ਼ ਸੋਹਣੀ ਲੱਗੇ। ਇੰਨਾ ਬਣ ਗਿਆ। ਇਹ ਬਹੁਤ ਹੀ ਘੱਟ ਟਾਈਮ 'ਚ ਬਣ ਕੇ ਤਿਆਰ ਹੋ ਜਾਂਦਾ, ਪਰ ਸੋਹਣਾ ਬਹੁਤ ਲੱਗਦਾ ਜਦੋਂ ਤਿਆਰ ਹੁੰਦਾ। ਲਓ ਜੀ, ਇੱਥੋਂ ਹੁਣ ਆਪਾਂ ਤੁਹਾਨੂੰ ਦੱਸਾਂਗੇ, ਇਹ ਜਦੋਂ ਆਪਾਂ ਇਹਨੂੰ ਗੋਲਾਈ ਦੇਣੀ ਹੈ ਨਾ, ਇਹ ਹੁੰਦੇ ਆ ਦੇਖੋ ਲਿਫਾਫੇ, ਇਹ ਆਪਣੇ ਆਪ ਹੀ ਗੋਲ ਹੋ ਜਾਂਦੇ ਜੀ। ਆਪਾਂ ਥੋੜ੍ਹਾ ਜਿਹਾ ਟਾਂਕਾ ਬਸ ਮੂਹਰੋਂ ਭਰਨਾ, ਉਹਦੇ ਨਾਲ ਹੀ ਬਸ ਇਹਦੀ ਗੋਲ ਸ਼ੇਪ ਬਣ ਜੂ, ਹੋਰ ਆਪਾਂ ਇਹਨੂੰ ਕੋਈ ਅਲੱਗ ਉਹ ਨਹੀਂ ਕਰਨਾ ਹੈਗਾ। ਜਦੋਂ ਆ ਦੇਖੋ ਇਸ ਤਰ੍ਹਾਂ ਕਰ ਲਿਆ, ਹੁਣ ਆਪਾਂ ਇਹਨੂੰ ਉੱਪਰ ਨੂੰ ਵਧਾਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕਿੰਨਾ ਮਰਜ਼ੀ ਵੱਡਾ ਕਰ ਸਕਦੇ ਹੋ, ਤੁਸੀਂ ਗੋਲ ਗੋਲ ਬਣਾ ਕੇ ਇਹਦਾ ਡੋਰ ਮੈਟ ਬਣਾ ਸਕਦੇ ਹੋ ਜੀ। ਆਪਾਂ ਬਣਾ ਰਹੇ ਹਾਂ ਇੱਕ ਇਸ ਤਰ੍ਹਾਂ ਟੋਕਰੀ ਟਾਈਪ। ਹੁਣ ਆਪਾਂ ਦੇਖੋ ਤਾਂ ਥੋੜ੍ਹਾ ਜਿਹਾ ਹਲਕਾ ਹੱਥ ਰੱਖ ਕੇ ਨਾ, ਥੋੜ੍ਹਾ ਜਿਹਾ ਹਲਕਾ ਰੱਖਾਂਗੇ, ਢਿੱਲਾ ਰੱਖਾਂਗੇ ਤੇ ਆਪਣੇ ਆਪ ਹੀ ਇਹਨੂੰ ਲਿਫਾਫਿਆਂ ਨੂੰ ਗੋਲਾਈ ਆ ਜੂਗੀ।
ਸੇਮ ਮਤਲਬ ਕਿ ਉਸੇ ਤਰ੍ਹਾਂ ਇਹ ਬਣਾਉਣਾ। ਲਓ ਜੀ, ਆਹ ਦੇਖੋ, ਆਪਾਂ ਦੋ ਤਿੰਨ ਗੇੜੇ ਦੇ ਤੇ ਇਸ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਈ ਜੀ। ਸੋਹਣੀ ਬਹੁਤ ਲੱਗਦੀ ਹੈ ਬਣੀ ਹੋਈ। ਤੇ ਹੁਣ ਆਪਾਂ ਬਣਾਵਾਂਗੇ ਜੀ ਇਹਦੇ ਸਾਈਡਾਂ ਤੇ ਬੰਨ੍ਹਣ ਵਾਲੀਆਂ ਲੜੀਆਂ। ਦੇਖੋ, ਜਿਹੜਾ ਇਹ ਲਿਫਾਫਾ ਬਚ ਗਿਆ ਸੀ, ਆਪਾਂ ਇੱਕ ਦੂਜੇ ਦੇ ਵਿੱਚੋਂ ਕੱਢ ਕੱਢ ਕੇ ਇਸ ਤਰ੍ਹਾਂ ਸੂਈ ਦੇ ਨਾਲ ਇੱਥੇ ਇੱਕ ਟਾਂਕਾ ਲਗਾ ਦਾਂਗੇ ਤੇ ਇਹ ਜਿਹੜਾ ਹੈਗਾ ਜੀ ਬਿਲਕੁਲ ਨਹੀਂ ਉਖੜਦਾ, ਬਿਲਕੁਲ ਪੱਕਾ ਹੋ ਜਾਊਗਾ ਟਾਂਕਾ ਲਗਾ ਕੇ ਇਸ ਤਰ੍ਹਾਂ। ਲਓ ਜੀ, ਇਹ ਬਣ ਗਈ। ਤੇ ਹੁਣ ਆਪਾਂ ਬਣਾਵਾਂਗੇ ਜੀ, ਜਿਵੇਂ ਆਪਾਂ ਨਾ ਆਪਣੀ ਚੋਟੀ ਗੁੰਦਦੇ ਹੁੰਦੇ ਆਂਗੇ, ਆਪਾਂ ਤਿੰਨ ਤਿੰਨ ਇਸ ਤਰ੍ਹਾਂ ਲੜੀਆਂ ਲੈਤੀਆਂ ਨੇਗੀਆਂ। ਇੱਕ ਕਲਰ ਦੀ ਲੈ ਲਈ ਅਲੱਗ ਦੀ ਤੇ ਦੋ ਆਪਾਂ ਚਿੱਟੇ ਰੰਗ ਦੀਆਂ ਲੈ ਲਈਆਂ। ਹੁਣ ਆਪਾਂ ਜਿਵੇਂ ਚੋਟੀ ਗੁੰਦਣੀ ਹੈ, ਇਸ ਤਰ੍ਹਾਂ ਗੁੰਦ ਲੈਣਾ ਇਹਨੂੰ। ਆਪਾਂ ਬਣਾਵਾਂਗੇ ਜੀ ਇਹ ਤਿੰਨ ਇਹਦੇ ਸਟੈਪ ਬਣਾਵਾਂਗੇ ਤਾਂ ਜੋ ਇਹ ਫੜ ਕੇ ਟੰਗੇ ਜਾਣ। ਲਓ ਜੀ, ਆਪਾਂ ਤਿੰਨੇ ਬਣਾ ਕੇ ਤਿਆਰ ਕਰ ਲਈਆਂ ਇਸ ਤਰ੍ਹਾਂ। ਤੇ ਹੁਣ ਆਪਾਂ ਤਿੰਨ ਇਹਦੇ ਦੇਖ ਲੈਣੇ ਆ, ਆਪਾਂ ਤਿੰਨ ਸਾਈਡਾਂ ਦੇ ਉੱਤੇ ਟੰਗਣੇ ਆ। ਇਹ ਆਪਾਂ ਆਪਣੇ ਹਿਸਾਬ ਦੇ ਨਾਲ ਦੇਖ ਲਾਂਗੇ ਵੀ ਇੱਕ ਇੱਥੇ ਲੜੀ ਆਊਗੀ, ਇੱਕ ਇੱਥੇ, ਇੱਕ ਇੱਥੇ। ਇਹ ਆਪਾਂ ਤਿੰਨ ਇਸ ਤਰ੍ਹਾਂ ਟੰਗ ਦੇਣੀ ਹੈਗੀ। ਜਿਵੇਂ ਕਿ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ ਨਾ, ਉਹਨਾਂ ਦੇ ਵਿੱਚ ਦੇਖੋ ਸੰਗਲੀਆਂ ਜਿਹੀਆਂ ਪਾਈਆਂ ਹੁੰਦੀਆਂ, ਇਹ ਆਪਾਂ ਉਹ ਚੀਜ਼ ਬਣਾ ਰਹੇ ਹਾਂਗੇ। ਆਪਾਂ ਗੁੰਦ ਕੇ ਇਸ ਤਰ੍ਹਾਂ ਕੀਤਾ। ਲਓ ਜੀ, ਆਪਾਂ ਦੇਖੋ ਤਿੰਨੇ ਹਿਸਾਬ ਨਾਲ ਇਸ ਤਰ੍ਹਾਂ ਕਰਕੇ ਆਪਾਂ ਐ ਕਰ ਲਈਆਂ, ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ। ਹੁਣ ਜਿਹੜੇ ਉੱਪਰ ਬਣੇ ਸੀਗੇ ਸਾਰੇ, ਹੁਣ ਆਪਾਂ ਉੱਤੇ ਵੀ ਇੱਕ ਚੋਟੀ ਬਣਾ ਦੇਣੀ ਹੈ ਸਾਰਿਆਂ ਦੀ। ਸਾਰਿਆਂ ਨੂੰ ਗੁੰਦ ਕੇ ਚੋਟੀ ਬਣਾਤੀ ਚਿੱਟੇ ਰੰਗ ਦੀ। ਦੇਖੋ, ਉੱਪਰ ਚਿੱਟੇ ਲਿਫਾਫੇ ਵਧ ਗਏ ਸੀ ਆਪਣੇ ਜੀ। ਹੁਣ ਆਪਾਂ ਫਾਲਤੂ ਕੱਟ ਕੇ ਉੱਥੇ ਇੱਕ ਗੰਢ ਲਗਾ ਦੇਣੀ ਹੈ ਕਾਲੇ ਲਿਫਾਫੇ ਨਾਲ, ਆਪਾਂ ਬੰਨਤੀ। ਦੇਖੋ, ਆਪਣੀ ਟੋਕਰੀ ਬਿਲਕੁਲ ਬਣ ਕੇ ਤਿਆਰ ਹੋ ਗਈ। ਦੇਖੋ ਤੁਸੀਂ, ਤੇ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਜੀ ਆਪਾਂ ਇਹਨੂੰ ਕਿਸ ਕਿਸ ਹਿਸਾਬ ਨਾਲ ਆਪਣੇ ਘਰ ਦੇ ਵਿੱਚ ਡੈਕੋਰੇਸ਼ਨ ਦੇ ਲਈ ਵਰਤ ਸਕਦੇ ਹਾਂ। ਲਓ ਜੀ, ਆਪਾਂ ਇਸ ਨੂੰ ਬਣਾ ਕੇ ਦਿਖਾਈਏ ਜੀ। ਤੁਸੀਂ ਇਹਨੂੰ ਇੱਕ ਕਲਰ ਦੀ ਵੀ ਬਣਾ ਸਕਦੇ ਹੋ, ਅਲੱਗ-ਅਲੱਗ ਕਲਰ ਦੀਆਂ ਬਣਾ ਕੇ ਤੁਸੀਂ ਕਿਵੇਂ ਮਰਜ਼ੀ ਆਪਣੇ ਘਰ ਵਿੱਚ ਡੈਕੋਰੇਸ਼ਨ ਦੇ ਲਈ ਟੰਗ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਇਹ ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ ਹੁੰਦੀ, ਤੁਸੀਂ ਬਣਾ ਕੇ ਵੀ ਜ਼ਰੂਰ ਦੇਖਿਓ। ਆ ਦੇਖੋ ਤੁਸੀਂ, ਆਪਾਂ ਤੁਹਾਨੂੰ ਟੰਗ ਕੇ ਵੀ ਦਿਖਾਈ ਹੈਗੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਕੇ ਦੱਸਿਓ। Thank you.